ਲੈ ਵੀ ਦੋਸਤੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਭੇਜ ਮੈਂ ਹੈਗਾ ਪਰਮਿੰਦਰਜੀਤ ਸਿੰਘ ਬਠਿੰਡਾ ਤੋਂ ਮੇਰੇ ਨਾਲ ਗੂਗਲ ਬਾਬਾ ਬਖਤੌਰ ਢਿੱਲੋਂ ਸੀਨੀਅਰ ਜਰਨਲਿਸਟ ਹੈਗੇ ਜਿਹੜੇ ਬਠਿੰਡੇ ਤੋਂ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਉਹ ਮੇਰੇ ਨਾਲ ਨੇ ਮੌਜੂਦ ਨੇ ਅਸੀਂ ਢਿੱਲੋਂ ਸਾਹਿਬ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ ਇੱਕ ਅੱਜ ਆਪਾਂ ਵਿਚਾਰ ਚਰਚਾ ਕਰਨੀ ਹੈ ਜੀ ਰਾਜ ਸਭਾ ਦੀ ਸੀਟ ਹੋ ਗਈ ਖਾਲੀ ਆਮ ਆਦਮੀ ਪਾਰਟੀ ਦੀ ਤਾਂ ਉਹ ਸੀਟ ਜਿਹੜੀ ਹੈ ਜੀ ਆਪਣੇ ਆਮ ਆਦਮੀ ਪਾਰਟੀ ਨੇ ਦਿੱਤੀ ਰਜਿੰਦਰ ਗੁਪਤਾ ਨੂੰ ਜੀ ਤੇ ਉਹਨਾਂ ਦਾ ਕੀ ਰਜਿੰਦਰ ਗੁਪਤਾ ਦਾ ਪਿਛੋਕੜ ਆ ਉਹਦੇ ਬਾਰੇ ਸਾਨੂੰ ਗਿਆਨ ਦਿਓ ਜੀ ਅੱਜ ਪਹਿਲੀ ਗੱਲ ਤਾਂ ਇਹ ਕਿ ਰਾਜ ਸਭਾ ਦੀ ਸੀਟ ਖਾਲੀ ਕਿਉਂ ਹੋਈ ਹੈ ਜੀ ਕੈਂਡੀਡੇਟ ਜਿਉਂਦੇ ਆ ਸਾਰੇ ਸਭ ਕੁਝ ਹੈਗਾ ਜੀ ਸੰਜੀਵ ਅਰੋੜਾ ਨਾਂ ਦਾ ਇੱਕ ਇਹਨਾਂ ਦੇ ਕੈਂਡੀਡੇਟ ਹੁੰਦੇ ਜੀ ਜੀ ਸੌਰੀ ਉਹ ਜਿਹੜੇ ਰਾਜ ਸਭਾ ਦੇ ਮੈਂਬਰ ਸੀ ਜੀ ਇਹ 2022 ਦੇ ਵਿੱਚ ਚੋਣਾਂ ਹੋਈਆਂ ਸੀ ਰਾਜ ਸਭਾ ਦੀਆਂ ਕਾਰਨ ਉਹਦਾ ਇਹ ਸੀ ਕਿ ਜਦੋਂ ਪੰਜਾਬ ਦੇ ਵਿੱਚ ਖੜਕੂਬਾਦ ਦਾ ਦੌਰ ਦੌਰਾਂ ਚੱਲਦਾ ਸੀ ਜੀ ਉਸ ਵੇਲੇ ਸਾਡੇ ਪੰਜਾਬ ਦੇ ਵਿੱਚ ਲੰਬਾ ਸੰਵਿਧਾਨ ਸਭਾ ਚੋਣ ਨਹੀਂ ਸੀ ਹੋਈ ਜੀ ਬੈਸੇ ਤਾਂ ਹਰ ਦੋ ਸਾਲ ਬਾਅਦ ਇੱਕ ਵਿਧਾਨ ਸਭਾ ਦੇ ਵਿੱਚੋਂ ਇੱਕ ਰਾਜ ਸਭਾ ਦੇ ਮੈਂਬਰ ਨੂੰ ਚੁੜਾਇਆ ਜਾਂਦਾ ਹੈ ਬਿਲਕੁਲ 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 ਲੇਕਿਨ ਲਗਾਤਾਰ ਚੋਣਾਂ ਨਾ ਹੋਣ ਦੀ ਵਜ੍ਹਾ ਕਾਰਨ ਹੋਇਆ ਇਹ ਸੀਗਾ ਕਿ ਫਿਰ ਸਮਝ ਲੋ ਕਿੱਥੇ ਚੋਣਾਂ ਹੋਈਆਂ ਸੀ ਜੀ ਜੀ ਸੋ 7 ਮੈਂਬਰ ਜਾਂਦੇ ਆ ਪੰਜਾਬ ਦੇ ਵਿੱਚੋਂ ਰਾਜ ਸਭਾ ਤੇ ਸੱਤੇ ਦੇ ਸੱਤੇ ਦੀ ਚੋਣ ਹੁਣ ਇੱਕੋ ਵਾਰ ਹੁੰਦੀ ਹੈ ਬਿਲਕੁਲ ਜੀ ਬਿਲਕੁਲ 2022 ਦੇ ਵਿੱਚ ਜਿਹੜੀ ਚੋਣ ਹੋਈ ਸੀ ਉਹਦੇ ਵਿੱਚ 7 ਮੈਂਬਰ ਇਹਨਾਂ ਦੇ ਚੁਣੇ ਗਏ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਸੰਜੀਵ ਅਰੋੜਾ ਅਰੋੜਾ ਜੀ ਸੰਜੀਵ ਅਰੋੜਾ ਸਾਹਿਬ ਲੁਧਿਆਣੇ ਦੇ ਰਹਿਣ ਵਾਲੇ ਐ ਇੰਡਸਟਰੀਲਿਸਟ ਐ ਜੀ ਲੇਕਿਨ ਇਹ ਪਿੱਛੇ ਜੇ ਉਹਨਾਂ ਤੋਂ ਅਸਤੀਫਾ ਲੈ ਲਿਆ ਸੀ ਸ਼ਾਇਦ ਪਤਾ ਨਹੀਂ ਕੀ ਕਾਰਨ ਸੀ ਜੀ ਜੀ ਉਹਨਾਂ ਤੋਂ ਅਸਤੀਫਾ ਲੈ ਕੇ ਤੇ ਉਹਨਾਂ ਨੂੰ ਲੁਧਿਆਣਾ 22 22 ਇਲੈਕਸ਼ਨ ਚੋਣ ਹੋਈ ਜੀ ਜੀ ਲੜਾਤੀ ਸੀ ਜੀ ਔਰ ਸೀਟ ਹੋ ਗਈ ਖਾਲੀ ਜੀ ਉਹ ਹੁਣ ਇਸ ਵੇਲੇ ਕੈਬਨਿਟ ਮੰਤਰੀ ਵੀ ਬਣੇ ਆ ਅਰੂੜਾ ਸਾਹਿਬ ਜੀ ਜੀ ਔਰ ਉਹਨਾਂ ਦੇ ਸೀਟ ਖਾਲੀ ਹੋਣ ਤੋਂ ਬਾਅਦ ਫਿਰ ਕਿਹਨੂੰ ਬਣਾਇਆ ਜਾਵੇ ਬੜੀਆਂ ਚਰਚਾਵਾਂ ਚੱਲੀਆਂ ਸੀ ਕਦੇ ਕੇਜਰੀਵਾਲ ਦਾ ਨਾਮ ਆ ਜਾਂਦਾ ਸੀ ਕਦੇ ਸੁਸੋਧਿਆ ਦਾ ਨਾਮ ਆ ਜਾਂਦਾ ਸੀ ਕਿ ਉਹ ਕੈਂਡੀਡੇਟ ਹੋਣਗੇ ਪਰ ਜੀ ਐਨ ਆਖਰੀ ਮੌਕੇ ਤੇ ਹੁਣ ਪਤਾ ਲੱਗਿਆ ਕਿ ਰਜਿੰਦਰ ਗੁਪਤਾ ਨੂੰ ਟਿਕਟ ਦਿੱਤੀ ਜੀ ਰਜਿੰਦਰ ਗੁਪਤਾ ਇੱਕ ਇੰਡਸਟਰੀਲਿਸਟ ਹੈ ਜੀ ਟ੍ਰਾਈਡੈਂਟ ਜਿਹੜੀ ਹੈਗੀ ਹੈ ਇੱਕ ਗਰੁੱਪ ਹੈ ਉਹ ਟ੍ਰਾਈਡੈਂਟ ਗਰੁੱਪ ਦੇ ਫਾਊਂਡਰ ਹੈ ਫਾਊਂਡਰ ਠੀਕ ਹੈ ਜਿਹੜੇ ਉਹ ਫਾਊਂਡਰ ਹੈ ਮਤਲਬ ਉਹ ਆਪਾਂ ਕਹਾਂਗੇ ਜਿਹੜੇ ਸੰਸਥਾਪਕ ਹੈ ਉਹਨਾਂ ਨੇ ਉਹ ਟ੍ਰਾਈਡੈਂਟ ਜਿਹੜੀ ਹੈ ਗਰੁੱਪ ਬਣਾਇਆ ਗਰੁੱਪ ਬਣਾਇਆ ਹੋਇਆ ਉਹਨਾਂ ਦਾ ਠੀਕ ਹੈ ਜੀ ਤਾਂ ਉਹਨਾਂ ਨੂੰ ਟਿਕ ਦਿੱਤੀ ਉਹਨਾਂ ਦਾ ਪਰਿਵਾਰਕ ਪਿਛੋਕੜ ਜਿਹੜਾ ਹੈਗਾ ਬੜਾ ਦਿਲਚਸਪ ਹੈ ਹਾਂਜੀ ਉਹੀ ਪੁੱਛਣਾ ਚਾਹੁੰਦੇ ਆ ਤੁਹਾਡੇ ਤੋਂ ਕੀ ਹੈ ਜੀ ਉਹ ਉਹਨਾਂ ਦਾ ਪਰਿਵਾਰਕ ਪਿਛੋਕੜ ਇਹ ਹੈ ਕਿ ਇਹ ਕਾਲੇ ਬਾਂਦਰ ਪਿੰਡ ਹੈ ਬਠਿੰਡੇ ਜ਼ਿਲ੍ਹੇ ਚ ਠੀਕ ਹੈ ਜੀ ਜਿਹਦਾ ਨਾਮ ਨਸੀਬਪੁਰਾ ਜੀ ਜਿਹਦਾ ਨਾਮ ਅਜਕਲ ਬਦਲ ਕੇ ਨਸੀਬਪੁਰਾ ਰੱਖਤਾ ਤੇ ਨਸੀਬਪੁਰਾ ਰੱਖਿਆ ਕਿਉਂ ਜੀ ਨਸੀਬਪੁਰਾ ਇਸ ਕਰਕੇ ਰੱਖਿਆ ਕਿ ਜਿਹੜਾ ਡੇਰਾ ਮੁਖੀ ਆ ਰਾਮ ਰਹੀ ਰਾਮ ਰਹੀਨ ਠੀਕ ਹੈ ਜੀ ਆਰਾਮ ਰਹੀਨ ਦੇ ਨਾਂ 'ਕੇ ਇਸ ਪਿੰਡ ਹੈ ਅੱਛਾ ਜੀ ਔਰ ਉਹਦੀ ਮਾਤਾ ਦਾ ਨਾਂ ਨਸੀਬ ਕੌਰ ਹੈ ਅੱਛਾ ਜੀ ਉਹਨੇ ਕਾਲੇ ਬਾਂਦਰ ਤੋਂ ਬਦਲ ਕੇ ਉਸ ਪਿੰਡ ਦਾ ਨਾਮ ਰੱਖਤਾ ਨਸੀਬਪੁਰਾ ਜੀ ਠੀਕ ਹੈ ਜੀ ਤਾਂ ਇਹਨਾਂ ਦਾ ਪਸ਼ੂਕੜਾ ਉੱਥੋਂ ਦਾ ਇਹਦੇ ਫਾਦਰ ਸਾਹਿਬ ਬਠਿੰਡੇ ਦੇ ਵਿੱਚ ਜਿਹੜੇ ਹੈਗੇ ਐਕਟਿਵ ਹੁੰਦੀ ਸੀ ਜਿਨ੍ਹਾਂ ਦਿਨਾਂ ਦੇ ਵਿੱਚ 47 ਤੋਂ ਪਹਿਲਾਂ ਪਰਜਾ ਮੰਡਲ ਲੈਰ ਚੱਲਦੀ ਹੁੰਦੀ ਸੀ ਉਹ ਪਰਜਾ ਮੰਡਲ ਲੈਰ ਦੇ ਬੜੇ ਕਰੀਬ ਸੀ ਜੀ ਤਾਂ ਪਰਜਾ ਮੰਡਲ ਲੈਰ ਦੇ ਨਾਲ ਜੁੜੇ ਹੋਣ ਕਰਕੇ ਉਹ ਕਮਿਊਨਲਿਟੀ ਦੇ ਨੇੜੇ ਹੋਗੇ ਸੀ ਜੀ ਕਿਉਂਕਿ ਪਰਜਾ ਮੰਡਲ ਦੀ ਕਮਾਂਡ ਜ਼ਿਆਦਾਤਰ ਕਮਿਊਨਲਿਟੀ ਕੋਲੇ ਹੁੰਦੀ ਸੀ ਜੀ ਜੀ ਤੇ ਕਮਿਊਨਿਸਟ ਪਾਰਟੀ ਦੇ ਵਿੱਚੋਂ ਜੇ ਆਪਾਂ ਦੇਖੀਏ ਵੱਡੇ ਲੀਡਰਾਂ ਦੇ ਵਿੱਚੋਂ ਤੇ ਇੱਕ ਬਹੁਤ ਵੱਡਾ ਨਾਂ ਹੈ ਹਰਕ੍ਰਿਸ਼ਨ ਸਿੰਘ ਸੁਰਜੀਤ ਦਾ ਜੀ ਇਹਦੇ ਪਿਤਾ ਜੀ ਦਾ ਨਾਂ ਸੀ ਨੌਰਚੰਦ ਅੱਛਾ ਜੀ ਆਮ ਤੌਰ ਤੇ ਉਹਨਾਂ ਨੂੰ ਨੌਰਚੰਦ ਜਾਂ ਨੌਰਿਆ ਕਨਪਟ ਕਿਹਾ ਜਾਂਦਾ ਸੀ ਨੌਰਿਆ ਕਹਿੰਦੇ ਸੀ ਬਿਲਕੁਲ ਜੀ ਤੇ ਉਹ 10 ਕਿਲੋ ਮ ਕਿ ਦਸਵੀਂ ਦੀ ਕਲਾਸ ਵੀ ਕਹਿੰਦੇ ਹੋ ਠੀਕ ਤਰੀਕੇ ਨਾਲ ਪਾਸ ਨਹੀਂ ਕਰ ਸਕੇ ਸੀ ਫਿਰ ਉਹਨੇ ਰੀਵੈਲਿਊਏਸ਼ਨ ਕਰਵਾਈ ਸੀ ਜੀ ਉਹਨਾਂ ਦੇ ਨਾਲ ਰੀਵੈਲਿਊਏਸ਼ਨ ਕਰਾਉਣ ਵਾਲਾ ਜਿਹੜਾ ਸਖਸ਼ ਸੀਗਾ ਜਿਹਨੇ ਉਹਨਾਂ ਦੀ ਮਦਦ ਕੀਤੀ ਸੀ ਜੀ ਉਹ ਸਾਡੇ ਬੜੇ ਮਤਲਬ ਮੈਂ ਕਹਿ ਸਕਦਾ ਮੇਰੇ ਗੁਰੂ ਸੀ ਕਿਸਨ ਦੇ ਨਾਲ ਸੀ ਬੇਪ੍ਰਕਾਸ਼ ਗੁਪਤਾ ਬੀਰ ਪ੍ਰਕਾਸ਼ ਗੁਪਤਾ ਬੀਰ ਪ੍ਰਕਾਸ਼ ਗੁਪਤਾ ਬਹੁਤ ਵੱਡੀ ਫੈਮਿਲੀ ਨੂੰ ਬਿਲਾਉਂਗ ਕਰਦੇ ਆ ਉਹਨਾਂ ਦੇ ਪਿਤਾ ਹੁੰਦੇ ਸੀ ਮਹਾਸ਼ਾ ਕਸ਼ੋਰੀ ਰਾਲ ਠੀਕ ਹੈ ਜੀ ਔਰ ਬਠਿੰਡਾ ਦੇ ਵਿੱਚ ਜਿਹੜਾ ਕਸ਼ੋਰੀ ਰਾਮ ਹਸਪੀਟਲ ਬਣਿਆ ਉਹਨਾਂ ਦੇ ਨਾਂ ਤੇ ਬਣਿਆ ਨਾਂ ਤੇ ਬਣਿਆ ਹੋਇਆ ਬਿਲਕੁਲ ਔਰ ਬੀਰ ਪ੍ਰਕਾਸ਼ ਗੁਪਤਾ ਦਾ ਬੇਟਾ ਡਾਕਟਰ ਵਿਤਲ ਗੁਪਤਾ ਜਿਹੜਾ ਬੜਾ ਪ੍ਰਸਿੱਧ ਡਾਕਟਰ ਆ ਪੰਜਾਬ ਦਾ ਬਿਲਕੁਲ ਜੀ ਟਾਪਰ ਹੈ ਜੀ ਔਰ ਮਤਲਬ ਪ੍ਰੋਫੈਸਰ ਹੈ ਡਾਕਟਰ ਵੀ ਡਾਕਟਰ ਤੋਂ ਵੱਧ ਅੱਗੇ ਪ੍ਰੋਫੈਸਰ ਵੀ ਹੈ ਪ੍ਰੋਫੈਸਰ ਹੈ ਜੀ ਬਿਲਕੁਲ ਬਿਲਕੁਲ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਨੌਰ ਚੰਦ ਦਾ ਜ ਕਿਉਂਕਿ ਉਸ ਜ਼ਮਾਨੇ ਦੇ ਵਿੱਚ ਫਿਰ ਸਾਡੀ ਰਾਜਧਾਨੀ Shimla ਹੁੰਦੀ ਸੀ। ਬਿਲਕੁਲ ਬਿਲਕੁਲ। ਉਹ ਸਾਡਾ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਹੈਗਾ ਹੈੱਡਕੁਆਟਰ ਵੀ ਉਹ Shimla ਹੁੰਦਾ ਸੀ। Shimla ਹੁੰਦਾ ਸੀ। ਐਜੂਕੇਸ਼ਨ ਬੋਰਡ ਬਣਨ ਤੋਂ ਪਹਿਲਾਂ ਜਿਹੜੀ ਹੈ ਯੂਨੀਵਰਸਿਟੀ ਵੱਲੋਂ ਬਣਾਏ ਜਾਂਦੇ ਸੀਗੇ ਸਰਟੀਫਿਕੇਟ ਵਗੈਰਾ ਰੀਵੈਲੂਏਸ਼ਨ ਵਗੈਰਾ ਸਾਰੀ ਉਧਰ ਹੁੰਦੀ ਸੀ। ਜੀ। ਤਾਂ ਇਹ ਹੋ ਗਏ ਤੇ ਉਹ ਤੋਂ ਬਾਅਦ ਫਿਰ ਉਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ। ਕਰਦੇ ਆ ਕਰਦੇ ਆ ਫਿਰ ਹਰ ਕਿਸ਼ਨ ਸਿੰਘ ਸੁਰਜੀਤ ਦੇ ਉਹ ਇੰਨਾ ਨੇੜੇ ਹੋ ਗਏ। ਜੀ। ਕਿ ਜੇ ਹਰਕ੍ਰਿਸ਼ਨ ਸਿੰਘ ਸੁਰਜੀਤ ਪੰਜਾਬ ਜਾਂ ਬਠਿੰਡੇ ਦੇ ਵਿੱਚ ਆਉਂਦਾ ਜੀ ਉਹਦੀ ਪਾਰਟੀ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ ਸੀ ਕਿ ਹਰਕ੍ਰਿਸ਼ਨ ਸਿੰਘ ਸੁਰਜੀਤ ਇੱਥੇ ਆ ਰਿਹਾ ਤੇ ਨੌਰਚੰਦ ਨੂੰ ਪਤਾ ਹੁੰਦਾ ਸੀ ਸਿਰਫ ਕੱਲਾ ਉਹਨਾਂ ਨੂੰ ਆਮ ਤੌਰ ਦੇ ਉੱਤੇ ਕਿਹਾ ਜਾਂਦਾ ਕਿ ਜੇ ਹਰਕ੍ਰਿਸ਼ਨ ਸਿੰਘ ਸੁਰਜੀਤ ਨੇ ਜਦੋਂ ਆਉਣਾ ਹੁੰਦਾ ਤੇ ਸਭ ਤੋਂ ਪਹਿਲਾਂ ਜਾ ਕੇ ਉਹੀ ਮਿਲਦੇ ਹੁੰਦੇ ਸੀ ਜੀ ਫਿਰ ਇੱਕ ਟਾਈਮ ਆਇਆ ਇਹਨਾਂ ਦਾ ਜਿਹੜਾ ਬਿਜ਼ਨਸ ਵੱਧਦਾ ਵੱਧਾ ਇੱਥੋਂ ਤੱਕ ਵੱਧ ਕੇ ਕਿ ਬਠਿੰਡੇ ਦੇ ਵਿੱਚ ਇੱਕ ਧਾਗਾ ਫੈਕਟਰੀ ਹੁੰਦੀ ਸੀ ਜਿਹੜੀ ਕੋਆਪਰੇਟਿਵ ਖੇਤਰ ਦੇ ਵਿੱਚ ਲੱਗੀ ਹੁੰਦੀ ਸੀ ਠੀਕ ਹੈ ਜੀ ਔਰ ਉਹ ਧਾਗਾ ਫੈਕਟਰੀ ਜਿਹੜੀ ਸੀ ਉਹ ਧਾਗਾ ਜਦੋਂ ਨਾ ਚੱਲ ਸਕੀ ਤਾਂ ਉਹਨੂੰ ਸਰਕਾਰ ਨੇ ਵੇਚਤਾ ਸੀ ਵੇਚਤਾ ਸੀ ਠੀਕ ਹੈ ਤੇ ਉਹ ਵਿਕਰੀ ਦੇ ਵਿੱਚ ਇਹਨਾਂ ਨੇ ਉਹ ਧਾਗਾ ਫੈਕਟਰੀ ਲੈ ਲਈ ਸੀ ਠੀਕ ਹੈ ਜੀ ਉਸ ਧਾਗਾ ਫੈਕਟਰੀ ਦੇ ਵਿੱਚ ਬੜੀ ਮਜ਼ਬੂਤ ਹੁੰਦੀ ਸੀ ਯੂਨੀਅਨ ਜੀ ਔਰ ਹਰ ਯੂਨੀਅਨ ਤੁਹਾਨੂੰ ਪਤਾ ਵੀ ਇਸ ਯੂਨੀਅਨ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਮਿਊਨਿਸਟ ਹੁੰਦੇ ਆ ਜੀ ਇਹ ਗੱਲ 1993 ਦੀ ਹੈ ਜੀ ਉਸ ਵੇਲੇ ਬਠਿੰਡੇ ਜ਼ਿਲ੍ਹੇ ਦੇ ਜਿਹੜੇ ਐਸਐਸਪੀ ਹੁੰਦੇ ਸੀ ਉਹ ਹੁੰਦੇ ਸੀ ਮਿਸਟਰ ਅਨਿਲ ਸ਼ਰਮਾ ਅਨਿਲ ਸ਼ਰਮਾ ਠੀਕ ਹੈ ਜੀ ਔਰ ਇੱਥੇ ਯੂਨੀਅਨ ਦਾ ਜਿਹੜਾ ਹੈਗਾ ਝਗੜਾ ਪੈਦਾ ਹੋ ਗਿਆ ਉਜਰਤ ਨੂੰ ਲੈ ਕੇ ਇਹਨਾਂ ਨੇ ਕੁਝ ਬੰਦੇ ਤੇ ਉਧਰੋਂ ਇੱਕ ਇਲੈਕਸ਼ਨ ਆ ਗਈ ਸੀ ਰਾਜਸਥਾਨ ਦੀ ਜੀ ਰਾਜਸਥਾਨ ਦੀ ਵਿਧਾਨ ਸਭਾ ਦੀ ਜਿਹੜੀ ਚੋਣ ਆ ਗਈ ਸੀ ਉਹ ਚੋਣ ਵੀ ਜਿੰਨੀ ਚੋਣ ਹੋਈ ਸੀ ਜੀ ਕਿਉਂਕਿ ਵਿਚਕਾਰੋਂ ਜਿਹੜੀ ਪੈਰੋ ਸਿੰਘ ਸ਼ੇਖਾਵਤ ਦੀ ਸਰਕਾਰ ਟੁੱਟ ਗਈ ਸੀ ਜੀ 93 ਦੇ ਵਿੱਚ ਜਿਹੜੀ ਚੋਣ ਹੁੰਦੀ ਹੈ ਤੇ ਉਸ ਵੇਲੇ ਹੇਤਰਾਮ ਜੀ ਹੇਤਰਾਮ ਨਾਦਕ ਕਾਮਰੇਡ ਸੀ ਸੀਪੀਐਮ ਦਾ ਉਹਨੇ ਚੋਣ ਲੜੀ ਜੀ ਸਗਰੀਗੇ ਤੋਂ ਜੀ ਸਗਰੀਆ ਜਹਾਣੂਮਾਨਗੜ ਮੇਰੇ ਖਿਆਲ ਪੱਕਾ ਨਹੀਂ ਯਾਦ ਉਹ ਹਨੂਮਾਨਗੜ ਸਗਰੀਆ ਦਾ ਜੋ ਚੋਣ ਲੜਿਆ ਸੀ ਜੀ ਜੀ ਤਾਂ ਉਹ ਚੋਣ ਲੜਦਿਆਂ ਲੜਦਿਆਂ ਹੋਇਆ ਕਿ ਤੇ ਉਹਦੀ ਕੈਂਪੇਨ ਦੇ ਉੱਤੇ ਹਰਕਿਸ਼ਨ ਸਿੰਘ ਸੁਰਜੀਤ ਆਈ ਜੀ ਹਰਕਿਸ਼ਨ ਸਿੰਘ ਸੁਰਜੀਤ ਇੱਥੇ ਜਿਹੜੀ ਉਹ ਧਾਗਾ ਫੈਕਟਰੀ ਸੀ ਬਿਲਕੁਲ ਜਿੱਥੇ ਸੈਰਮਿਕਸ ਬਣੀ ਹੋਇਆ ਅੱਜ ਕੱਲ ਤਾਂ ਉੱਥੇ ਮਤਲਬ ਕਲੋਨੀਆਂ ਬੜੀਆਂ ਬਣੀਆਂ ਬਿਲਕੁਲ ਬਿਲਕੁਲ ਡਬਲ ਕਲੋਨੀ ਵਾਲੀ ਜਗ੍ਹਾ ਦੇ ਉੱਤੇ ਇਹਨਾਂ ਦੀ ਜਿਹੜੀ ਧਰਮਸ਼ਾਲਾ ਆਪਣੀ ਉਹ ਫੈਕਟਰੀ ਹੁੰਦੀ ਸੀ ਤੇ ਫੈਕਟਰੀ ਦੇ ਵਿੱਚ ਕ੍ਰੈਸਟ ਹਾਊਸ ਹੁੰਦਾ ਸੀ ਜੀ ਹਰਕਿਸ਼ਨ ਸਿੰਘ ਸੁਰਜੀਤ ਨੂੰ ਉੱਥੇ ਰੱਖਿਆ ਹੋਇਆ ਸੀ ਜੀ ਉਹਨਾਂ ਨੂੰ ਉੱਥੇ ਬੈਠਣ ਲਈ ਕਿਹਾ ਸੀ ਤੁਸੀਂ ਇੱਥੇ ਬੈਠੋ ਤੇ ਉਹ ਬੈਠ ਗਏ ਸੀ ਉਸ ਥਾਂ ਦੇ ਵਿੱਚ ਜੀ ਫਿਰ ਕੀ ਹੋਇਆ ਵੀ ਹਰਕਿਸ਼ਨ ਸਿੰਘ ਸੁਰਜੀਤ ਜਿਸ ਵੇਲੇ ਬੈਠਾ ਸੀ ਉਸੇ ਵੇਲੇ ਜਿਹੜੇ ਅੰਦੋਲਨ ਕਰਨ ਵਾਲੇ ਕਰਨ ਵਾਲੇ ਅੰਦੋਲਨਕਾਰੀ ਸੀ ਕਾਰੀ ਸੀਗੇ ਜੀ ਉਹਨਾਂ ਨੇ ਉੱਥੇ ਆਪਣਾ ਪ੍ਰੋਟੈਸਟ ਕੀਤਾ ਤੇ ਉਸ ਪ੍ਰੋਟੈਸਟ ਦੀ ਅਗਵਾਈ ਜੀ ਉਸ ਵੇਲੇ ਦੀ ਜ਼ਿਲ੍ਹਾ ਕਮਿਊਨਿਸਪਲਿਟੀ ਸੀਪੀਆਈ ਦੇ ਬਠਿੰਡਾ ਦੇ ਸੈਕਟਰੀ ਕਾਮਰੇਡ ਮੱਖਣ ਸਿੰਘ ਕਰ ਰਹੇ ਸੀ ਠੀਕ ਹੈ ਜੀ ਔਰ ਕਿ ਇਹਨੇ ਨੌਰਚੰਦਰ ਕੇ ਰਜਿੰਦਰ ਗੁਪਤਾ ਦੇ ਬਾਪ ਨੇ ਕਿਹਾ ਹਰਕਿਸ਼ਨ ਸਿੰਘ ਸੁਰਜੀਤ ਨੂੰ ਜੀ ਮੈਨੂੰ ਇਹਨਾਂ ਨੇ ਬਹੁਤ ਤੰਗ ਕੀਤਾ ਹੈ ਜੀ ਕਿਰਪਾ ਕਰਕੇ ਕੋਈ ਇਹਨਾਂ ਦਾ ਪ੍ਰਬੰਧ ਕਰੋ ਤੁਹਾਨੂੰ ਚੰਗੀ ਹੈ ਠੀਕ ਹੈ ਜੀ ਫਿਰ ਕਿਹਾ ਜਾਂਦਾ ਹੈ ਕਮਿਊਨਿਸਟ ਪਾਰਟੀ ਦੇ ਸਰਕਲਾਂ ਦੇ ਵਿੱਚ ਅੱਜ ਵੀ ਇਹ ਗੱਲ ਹੁੰਦੀ ਹੈ ਜੀ ਕਿ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਨੇ ਪੰਜਾਬ ਦੇ ਡੀਜੀਪੀ ਨੂੰ ਹੌਨ ਕੀਤਾ ਅੱਛਾ ਜੀ ਕਿ ਇਸ ਬੰਦੇ ਨੂੰ ਥੋੜਾ ਜਿਆਦਾ ਸਬਕ ਸਿਖਾਇਆ ਜਾਵੇ ਜੀ ਤਾਂ ਫਿਰ ਮੱਖਣ ਸਿੰਘ ਦੇ ਖਿਲਾਫ ਇੱਕ ਕੇਸ ਰਜਿਸਟਰ ਕੀਤਾ ਜਾਂਦਾ ਉਹਨੂੰ ਚੁੱਕਿਆ ਜਾਂਦਾ ਠੀਕ ਹੈ ਜੀ ਚੁੱਕ ਕੇ ਉਹਨੂੰ ਬਹੁਤ ਕੁੱਟਿਆ ਜਾਂਦਾ ਐਨਾ ਤਸ਼ੱਦਦ ਅਤਵਾਦ ਦੇ ਯੁੱਗ ਦੇ ਵਿੱਚ ਮੇਰਾ ਖਿਆਲ ਹੈ ਜੇ ਨਹੀਂ ਹੋਇਆ ਕਿ ਕਿਸੇ ਕਮਿਊਨਿਸਟ ਲੀਡਰ ਦੇ ਉੱਤੇ ਪਹਿਲਾ ਬੰਦਾ ਸੀ ਜੀ ਦੇ ਉੱਤੇ ਇੰਨਾ ਤਸ਼ੱਦਦ ਹੋਇਆ ਸੀ ਜੀ ਫਿਰ ਉਹਨੂੰ ਜੇਲ੍ਹ ਭੇਜਤਾ ਜੀ ਨਤੀਜਾ ਇਹ ਹੋਇਆ ਕਿ ਕਮਿਊਨਿਸਟ ਪਾਰਟੀ ਚ ਖਲਬਲੀ ਮਚ ਗਈ ਅੱਛਾ ਜੀ ਉਸ ਵੇਲੇ ਪੰਜਾਬ ਦੀ ਕਮਿਊਨਿਸਟ ਪਾਰਟੀ ਦੇ ਸਕੱਤਰ ਹੁੰਦੇ ਸੀ ਕਾਮਰੇਡ ਅਵਤਾਰ ਸਿੰਘ ਮਲਹੋਤਰਾ ਤੇ ਅਵਤਾਰ ਸਿੰਘ ਮਲਹੋਤਰਾ ਨੇ ਆ ਕੇ ਬਠਿੰਡੇ 'ਚ ਪ੍ਰੋਟੈਸਟ ਕੀਤਾ ਜੀ ਇੱਥੋਂ ਤੱਕ ਕਿ ਅਵਤਾਰ ਸਿੰਘ ਮਲਹੋਤਰਾ ਨੇ ਅਨਿਲ ਸ਼ਰਮਾ ਨੂੰ ਇਹ ਗੱਲ ਕਹਿਤਾ ਸੀ ਕਿ ਤੈਨੂੰ ਮੈਦਾਨੇ ਜੰਗ ਦਿਖਾਂਗੇ ਆ ਮੈਦਾਨੇ ਜੰਗ ਚੈਲੰਜ ਕਰਤਾ ਚੈਲ ਬੜਾ ਰੌਲਾ ਪਿਆ ਜੀ ਈਵਨ ਸੀਪੀਐਮ ਦੀ ਜਿਹੜੀ ਜ਼ਿਲ੍ਹਾ ਕਮੇਟੀ ਸੀ ਉਹਦੇ ਵਿੱਚ ਵੀ ਰੌਲਾ ਪਿਆ ਕਿ ਹਰਕ੍ਰਿਸ਼ਨ ਸਿੰਘ ਸੁਰਜੀਤ ਨੇ ਬਹੁਤ ਮਾੜੀ ਗੱਲ ਕੀਤੀ ਜੀ ਤੇ ਚਲਦਿਆਂ ਚਲਦਿਆਂ ਫਿਰ ਇਹ ਆ ਵੀ ਹਰਕ੍ਰਿਸ਼ਨ ਸਿੰਘ ਸੁਰਜੀਤ ਦੀ ਹੋ ਗਈ ਕਿਰਪਾ ਜੀ ਤੇ ਕਿਰਪਾ ਇਹੇ ਜੀ ਹੋਈ ਕਿਉਂਕਿ ਸੁਰਜੀਤ ਸਾਹਿਬ ਦੀ ਇੱਕ ਵੱਡੀ ਤੋਫਕੀ ਹੈ ਕਿ ਜਿਹੜੇ ਉਹਨਾਂ ਦੇ ਚੇਲੇ ਵਲਕੇ ਸੀ ਉਹਨਾਂ ਨੇ ਉਹਨਾਂ ਨੂੰ ਬਿਲਡ ਬਹੁਤ ਕੀਤਾ ਸੀ ਅੱਛਾ ਜੀ ਉਹਨਾਂ ਚ ਜੇ ਆਪਾਂ ਕਹੀਏ ਤਾਂ ਬਲਵੰਤ ਸਿੰਘ ਰਾਮੂ ਵਾਲੀ ਆ ਸਾਡੇ ਸਾਹਮਣੇ ਇੱਕ ਮਿਸਾਲ ਹੈ ਜੀ ਬਲਵੰਤ ਸਿੰਘ ਰਾਮੂ ਵਾਲੀ ਇੱਕ ਸਾਧਾਰਨ ਬੰਦਾ ਸੀ ਤੇ ਕਿੱਥੋਂ ਤੱਕ ਚਲਾ ਗਿਆ ਸੀ ਜੀ ਇਸੇ ਤਰੀਕੇ ਫਿਰ ਉਹਨਾਂ ਨੇ ਨੌਰਚੰਦ ਦੀ ਮਦਦ ਕੀਤੀ ਤੇ ਨੌਰਚੰਦ ਦੇ ਬੇਟੇ ਦੀ ਮਦਦ ਕੀਤੀ ਇਹਨਾਂ ਨੇ ਫਿਰ ਆਪਣਾ ਬਿਜ਼ਨਸ ਪੰਜਾਬ ਤੋਂ ਕੱਢ ਕੇ ਬਾਹਰ ਵੀ ਲੱਗੇ ਸੀ ਜੀ ਔਰ ਬਾਹਰ ਜਾ ਕੇ ਫਿਰ ਇਹਨਾਂ ਨੇ ਹੋਰ ਥਾਵਾਂ ਦੇ ਉੱਤੇ ਵੀ ਆਪਣਾ ਉਹ ਬਿਜ਼ਨਸ ਚਲਾਇਆ ਜੀ ਅੱਛਾ ਇਹਨਾਂ ਦਾ ਰਾਜਨੀਤਿਕ ਪਿਛੋਕੜ ਕੀ ਹੈ ਢਿੱਲੋ ਸਾਹਿਬ ਇਹਦੇ ਬਾਰੇ ਵੀ ਕੋਈ ਥੋੜਾ ਜਿਹਾ ਸਾਨੂੰ ਦੱਸੋ ਜੀ ਰਾਜਨੀਤਿਕ ਪਿਛੋਕੜ ਮੈਂ ਤੁਹਾਨੂੰ ਦੱਸਿਆ ਕਿ ਸ਼ੁਰੂਆਤ ਹੁੰਦੀ ਹੈ ਪਰਜਾ ਮੰਡਲ ਲਹਿਰ ਤੋਂ ਕਮਿਊਨਿਸਟ ਪਾਰਟੀ ਸੀਪੀਐਮ ਦੇ ਨੇੜੇ ਹੁੰਦੇ ਆ ਸੁਰਜੀਤ ਫਿਰ surjit sahab ਦੀ ਕਿਰਪਾ ਦੇ ਨਾਲ ਜਦੋਂ ਇਹਨਾਂ ਨੇ ਆਪਣਾ business expand ਕੀਤਾ ਬਰਨਾਲੇ ਚਲੇ ਗਏ ਜੀ ਬਰਨਾਲੇ ਜਾ ਕੇ ਉੱਥੇ ਇਹਨਾਂ ਦੀ ਨੇੜਤਾ ਹੋ ਗਈ ਸਰਦਾਰ surjit singh ਬਰਨਾਲਾ ਦੇ ਪਰਿਵਾਰ ਨਾਲ ਪਰਿਵਾਰ ਨਾਲ ਠੀਕ ਹੈ ਜੀ ਔਰ surjit singh ਬਰਨਾਲਾ ਦੇ ਪਰਿਵਾਰ ਨਾਲ ਜਦੋਂ ਇਹਨਾਂ ਦੀ ਨੇੜਤਾ ਹੋ ਗਈ ਤੇ ਫਿਰ ਉਹਨਾਂ ਦਿਨਾਂ 'ਚ ਬਰਨਾਲਾ ਸਾਹਿਬ ਜਿਹੜੇ ਹੈਗੇ ਆ ਉਹ ਤਾਮਿਲਨਾਡੂ ਦੇ ਗਵਰਨਰ ਹੁੰਦੇ ਸੀ ਜੀ ਇਹਨਾਂ ਨੇ ਫਿਰ ਉੱਥੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਹਾਸਲ ਕੀਤੀਆਂ ਗਵਰਨਰ ਸਾਹਿਬ ਦੀਆਂ ਜੀ ਇਹਨਾਂ ਨੇ ਫਿਰ ਆਪਦਾ ਬਿਜ਼ਨਸ ਕਹਿੰਦੇ ਆ ਵੀ ਥੋੜਾ ਬਹੁਤਾ ਉੱਥੇ ਵੀ ਸਥਾਪਿਤ ਕੀਤਾ ਸੀ ਹਾਂ ਹਾਂ ਔਰ ਬੇਦਪ੍ਰਕਾਸ਼ ਗੁਪਤਾ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਜਿਨ੍ਹਾਂ ਦੇ ਨਾਲ ਰਜਿੰਦਰ ਗੁਪਤੇ ਦੇ ਫਾਦਰ ਨੌਰ ਚੰਦ ਦੀ ਦੋਸਤੀ ਹੁੰਦੀ ਸੀ ਉਹਨਾਂ ਦੇ ਵੱਡੇ ਭਰਾ ਕਾਮਰੇਟ ਸਲਗਰਾਮ ਦਾ ਵੀ ਵਿਆਹ ਉੱਥੇ ਮਲਰਾਸ ਦੇ ਵਿੱਚ ਵੱਡਾ ਕਾਰੋਗਾਰ ਸੀ ਉੱਥੇ ਜਾ ਕੇ ਇਹਨਾਂ ਨੇ ਕੁਝ ਕੀਤਾ ਉਹ ਤੋਂ ਬਾਅਦ ਫਿਰ ਇਹਨਾਂ ਦਾ ਜਿਹੜਾ ਹੈਗਾ ਚਲਦਿਆਂ ਚਲਦਿਆਂ ਜੀ ਇਹਨਾਂ ਦਾ ਕਿੱਥੋਂ ਤੱਕ ਸੰਪਰਕ ਹੋ ਗਿਆ ਵੀ ਕਮਿਊਨਿਸਟ ਪਾਰਟੀ ਤੋਂ ਤੁਰ ਕੇ ਫਿਰ ਅਕਾਲੀ ਸਰਕਾਰ ਆ ਗਈ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਨੂੰ ਪੰਜਾਬ ਦੇ ਜਿਹੜਾ ਚੋਣ ਪੰਜਾਬ ਦਾ ਆਪਾਂ ਕੀ ਕਮੇਗਾ ਪਲਾਨਿੰਗ ਕਮਿਸ਼ਨ ਹੈ ਜੀ ਉਹਦਾ ਡਿਪਟੀ ਚੇਅਰਮੈਨ ਬਣਾਤਾ ਜੀ ਪਰ ਬਾਦਲ ਪਰਿਵਾਰ ਨਾਲ ਵੀ ਡੇਟਤਾ ਹੋਗੀ ਉਸ ਤੋਂ ਬਾਅਦ ਫਿਰ ਆ ਕੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਸਰਕਾਰ ਬਣੀ ਫਿਰ ਉਹਨਾਂ ਨੇ ਵੀ ਡਿਪਟੀ ਚੇਅਰਮੈਨ ਬਣਾਤਾ ਜੀ ਫਿਰ ਉਸ ਤੋਂ ਬਾਅਦ ਫਿਰ ਬਾਦਲ ਸਾਹਿਬ ਦੀ ਸਰਕਾਰ ਮਤਲਬ ਡਿਪਟੀ ਚੇਅਰਮੈਨ ਹੀ ਰਹੇ ਜੀ ਤੇ ਹੁਣ ਵੀ ਜਦੋਂ ਨਵੀਂ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੀ ਆਮ ਬੰਦਿਆਂ ਦੀ ਸਰਕਾਰ ਆ ਗਈ ਜੀ ਆਮ ਬੰਦਿਆਂ ਨੇ ਵੀ ਆਮ ਬੰਦਿਆ ਨੇ ਵੀ ਉਹਨੂੰ ਡਿਪਟੀ ਚੇਅਰਮੈਨ ਬਣਾਤਾ ਤੇ ਜਦੋਂ ਦੀ ਟਿਕਟ ਅਲੋਟ ਕੀਤੀ ਹੈ ਟਿਕਟ ਅਲੋਟ ਕਰਨ ਤੋਂ ਕੁਝ ਘੰਟੇ ਪਹਿਲਾਂ 24 ਜਾਂ 48 ਘੰਟੇ ਪਹਿਲਾਂ ਜੀ ਜੀ ਉਹਨੇ ਉਸ ਉਪ ਚੇਅਰਮੈਨੀ ਤੋਂ ਦਿੱਤਾ ਅਸਤੀਫਾ ਦਿੱਤਾ ਬਿਲਕੁਲ ਅਸਤੀਫਾ ਦਿੱਤਾ ਤੇ ਅਸਤੀਫਾ ਦੇਣ ਤੋਂ ਬਾਅਦ ਕੱਲ ਉਹਦੀ ਟਿਕਟ ਡਿਕਲੈਰੀ ਹੋ ਗਈ ਅੱਜ ਅਖਬਾਰਾਂ 'ਚ ਖਬਰ ਲੱਗੀ ਹੈ ਕਿ ਉਹਨੂੰ ਟਿਕਟ ਦੇਤੀ ਜੀ ਔਰ ਮੇਰੇ ਹੁਣ ਯਾਦ ਆ ਰਹੀ ਹੈ ਜਦੋਂ ਤੁਸੀਂ ਕਨੈਕਸ਼ਨ ਪੁੱਛਦੇ ਹੋ ਵੀ ਰਾਜਸੀ ਕਨੈਕਸ਼ਨ ਕੀ ਹੈ ਜੀ ਹੈ ਜੀ ਇੱਕ ਜਮਾਨੇ ਦੇ ਵਿੱਚ ਜਦੋਂ ਅਕਾਲੀ ਦਲ ਪਹਿਲਾਂ ਤਾਂ ਬਹੁਤ ਵਧੀਆ ਪਾਰਟੀ ਸੀ ਫਿਰ ਅਕਾਲੀ ਦਲ ਦੇ ਵਿੱਚ ਵੀ ਫੰਡਾ-ਫੁੰਡਾਂ ਦੀ ਗੱਲ ਚੱਲਣ ਲੱਗ ਪਈ ਕਿ ਫੰਡ ਚਾਹੀਦੇ ਆ ਪਾਰਟੀ ਨੂੰ ਬਗੈਰ ਫੰਡਾਂ ਤੋਂ ਗੱਲ ਨਹੀਂ ਬਣਦੀ ਨਹੀਂ ਬਣਦੀ ਜੀ ਬਿਲਕੁਲ ਬਿਲਕੁਲ ਤੇ ਉਸ ਵੇਲੇ ਫਿਰ ਇੱਕ ਜਿਹੜੀ ਹੈ ਨਾ ਉਹ ਕਮਿਸ਼ਨਰ ਕਿਸੇ ਟਿਕਟ ਨੂੰ ਲੈ ਕੇ ਰੌਲਾ ਪੈ ਗਿਆ ਸੀ ਕਿਸੇ ਵੱਡੇ ਬੰਦੇ ਬੰਦੇ ਨੂੰ ਟਿਕਟ ਦੇ ਦਿੱਤੀ ਸੀ ਇਕੱਲੇ ਵਰਕਰ ਰਹਿ ਗਿਆ ਸੀ ਤੇ ਕਮਿਸ਼ਨਰ ਫਿਰ ਉਹਨੂੰ ਕਮਿਸ਼ਨਰੀ ਕਰਦੇ ਹੁੰਦੇ ਸੀ ਨਹੀਂ ਟਿਕਟੇ ਪੰਥ ਗਏ ਤੈਨੂੰ ਲੈ ਗਏ ਜਿਨ੍ਹਾਂ ਨੇ ਧਾਮ ਤਾਰੀ ਧਾਮ ਦਾ ਮਤਲਬ ਹੁੰਦਾ ਮੁੱਲ ਤਾਰਿਆ ਮੁੱਲ ਤਾਰਿਆ ਬਿਲਕੁਲ ਬਿਲਕੁਲ ਮੈਨੂੰ ਲਾ ਪਾਰਟੀ ਆਮ ਆਦਮੀ ਪਾਰਟੀ ਆਮ ਬੰਦੇ ਦੀ ਪਾਰਟੀ ਹੈ ਤੇ ਆਪਣੇ ਕੀ ਜੀਤਾ ਪੈਂਚਰਾਂ ਵਾਲੇ ਨੂੰ ਟਿਕਟ ਦੇਵਾਂਗੇ ਜੀ ਫਲਾਣੇ ਨੂੰ ਮੋਬਾਈਲ ਵਾਲੇ ਨੂੰ ਦੇਵਾਂਗੇ ਜੀ ਬਿਲਕੁਲ ਬਿਲਕੁਲ ਜੀ ਮੋਬਾਈਲ ਵਾਲੇ ਤਾਂ ਇੱਕ ਨੂੰ ਦਿੱਤੀ ਆ ਆਪਣੇ ਲਾਭ ਸਿੰਘੂ ਗੋਕੇ ਨੂੰ ਉਹਦੇ ਮੋਬਾਈਲ ਤੋਂ ਸਾਰੇ ਖਾਸ ਬੰਦੇ ਹੀ ਹੋਗੇ ਜੀ ਆਮ ਤਾਂ ਫਿਰ ਕੋਈ ਨਹੀਂ ਮੈਂ ਕਹਿੰਦਾ ਜਿਹੜੇ ਨਹੀਂ ਤੁਸੀਂ ਦੇਖੋ ਰਾਜ ਸਭਾ ਦੀਆਂ ਸੀਟਾਂ ਕਿੰਨੇ ਕਿੰਨੇ ਕੋਲੇ ਗਈਆਂ ਐਸ ਫਿਰੇ ਰਾਜ ਸਭਾ ਦੇ 7 ਮੈਂਬਰਾਂ ਤੇ ਸੱਤਾ ਦੇ ਵਿੱਚੋਂ 4 ਮੈਂਬਰ ਤਾਂ ਉਹ ਹੋ ਗਏ ਇਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਆਪਾਂ ਕਹਿ ਸੀ ਬਹੁਤ ਵੱਡੇ ਇੰਡਸਟਰੀਅਲ ਅਮੀਰ ਅਮੀਰ ਘਰਾਣੇ ਆ ਜੀ ਹਾ ਜਿਵੇਂ ਕਿ ਬਿਕਰਮਜੀਤ ਸਿੰਘ ਸਾਨੀ ਹੈ ਜੀ ਦਿੱਲੀ ਦੇ ਰਹਿਣ ਵਾਲੇ ਆ ਪੰਜਾਬ ਨਾਲ ਉਹਨਾਂ ਦਾ ਕੋਈ ਬਹੁਤਾ ਲਾਗਤ ਦੇਖ ਨਹੀਂ ਪੰਜਾਬੀ ਜਰੂਰ ਹੈ ਜੀ ਉਹਨਾਂ ਦਾ ਕਹਿੰਦੇ ਕਾਰੋਬਾਰ ਕਿੰਨੇ ਕਿਤਾ ਜੀ 500 ਕਰੋੜ ਰੁਪਏ ਦਾ ਛੋਟਾ ਹੀ ਕਾਰੋਬਾਰ ਹੈ ਛੋਟਾ ਕਾਰੋਬਾਰ ਹੈ 500 ਕਰੋੜ ਰੁਪਏ ਦਾ ਜੀ ਜੀ ਇਸੇ ਤਰੀਕੇ ਫਿਰ ਦੂਜੇ ਆ ਗਏ ਲਵਲੀ ਯੂਨੀਵਰਸਿਟੀ ਵਾਲੇ ਹਾਂਜੀ ਉਹ ਵੀ ਗਰੀਬ ਹੀ ਹੈ ਜੀ ਜਿਹੜੇ ਯੂਨੀਵਰਸਿਟੀਆਂ ਦੇ ਮਾਲਕ ਹੈ ਕਿੰਨੇ ਗਰੀਬ ਬੰਦੇ ਆ ਫਿਰ ਆ ਗਏ ਸੰਜੀਵ अरोड़ा ਸਾਹਿਬ अरोड़ा ਸਾਹਿਬ ਪਤਾ ਪਤਾ ਲੱਗ ਗਿਆ ਅੱਜ ਕੱਲ੍ਹ ਤਾਂ ਉਹ ਮੁੱਖ ਮੰਤਰੀਆਂ ਵਰਗੇ ਪੰਜਾਬ ਦੇ ਵਿੱਚ بڑا ਉਹਨਾਂ ਦਾ ਕਾਰੋਬਾਰ ਹੈ ਬਿਲਕੁਲ ਜੀ ਫਿਰ ਆ ਗਏ ਤੁਹਾਡੇ ਸੰਜੀਵ अरोड़ा ਤੋਂ ਬਾਅਦ ਗੁਪਤਾ ਜੀ ਆ ਰਜਿੰਦਰ ਗੁਪਤਾ ਜੀ ਆ ਗਏ ਰਜਿੰਦਰ ਗੁਪਤਾ ਜੀ ਆ ਗਏ ਜੀ ਰਜਿੰਦਰ ਗੁਪਤਾ ਜੀ ਬਾਰੇ ਇਹ ਕਿਹਾ ਗਿਆ ਕਹਿੰਦੇ ਜੀ 5 ਕਹਜੋ 5000 ਕਰੋੜ ਰ ਹਰ ਗਰੀਬ ਹੀ ਹੈ ਵੀ ਸਾਰੇ ਗਰੀਬ ਹੈ ਇਤੋਂ ਇਹ ਪਤਾ ਲੱਗਦਾ ਹੈ ਕਿ ਜਿਹੜੀ ਜਿਹੜੀ ਰਾਜ ਸਭਾ ਰਾਜ ਸਭਾ ਕਾਦੇ ਆਸਤੇ ਬਣਾਈ ਜਾਂਦੀ ਹੈ ਰਾਜ ਸਭਾ ਕਿੰਨਾ ਲੋਕਾਂ ਚੋਂ ਬਣਾਈ ਹੈ ਕਿੰਨਾ ਚੋਂ ਲੋਕਾਂ ਇਹ ਸਮਝਿਆ ਜਾਂਦਾ ਹੈ ਕਿ ਰਾਜ ਸਭਾ ਦੇ ਮੈਂਬਰ ਉਹ ਹੁੰਦੇ ਆ ਜਿਹੜੇ ਮੈਂਬਰਾਂ ਨੂੰ ਸਿੱਧੇ ਤੌਰ ਤੇ ਇਲੈਕਸ਼ਨ ਜਿੰਨੀ ਬੜੀ ਮੁਸ਼ਕਲ ਹੁੰਦੀ ਹੈ ਲੇਕਿਨ ਉਹਨਾਂ ਦੀਆਂ ਉਹਨਾਂ ਦੇ ਵਿੱਚ ਕਾਬਲੀਅਤ ਇੰਨੀ ਇੱਕ ਹੁੰਦੀ ਹੈ ਕਿ ਉਹਨਾਂ ਦੀਆਂ ਸੇਵਾਵਾਂ ਲੈਂਗਾ ਜਾਂ ਬਿਲਕੁਲ ਜੀ ਬਿਲਕੁਲ ਉਹਦੇ ਵਾਸਤੇ ਫਿਰ ਉਹਨਾਂ ਲੋਕਾਂ ਨੂੰ ਰਾਜ ਸਭਾ 'ਚ ਭੇਜ ਦਿੱਤਾ ਜਾਂਦਾ ਹੈ ਜੀ ਜੇਸੀ ਰਾਜ ਸਭਾ ਦੀ ਮਤਲਬ ਮਾਰੀਏ ਨਿਗਾਹ ਮਾਰੀਏ ਤਾਂ ਮੈਂ ਇੱਕੋ ਹੀ ਗੱਲ ਕਹਿਣੀ ਚਾਹੂੰਗਾ ਕਿ ਡਾਕਟਰ ਮਨਮੋਹਨ ਸਿੰਘ ਕਦੇ ਲੋਕ ਸਭਾ ਦੀ ਚੋਣ ਨਹੀਂ ਜਿੱਤੇ ਇੱਕ ਵਾਰੀ ਉਹਨਾਂ ਨੇ ਚੋਣ ਲੜੀ ਸੀ ਲੋਕ ਸਭਾ ਦੀ ਉਹ ਹਾਰ ਗਏ ਸੀ ਲੇਕਿਨ ਰਾਜ ਸਭਾ ਦੇ ਰਾਹੀਂ ਉਹ ਆਏ ਸੀ ਜੀ ਤੇ ਕਿੰਨੇ ਕਾਬਲ ਪ੍ਰਧਾਨ ਮੰਤਰੀ ਕਿੰਦੇ ਵੱਡੇ ਅਰਥ ਸ਼ਾਸਤਰੀ ਬਿਲਕੁਲ ਬਿਲਕੁਲ ਹੁਣ ਤੁਸੀਂ ਦੇਖੋ ਮੇਰੇ ਉਹ ਵੀ ਸਮਝ ਆਦਾ ਜਦੋਂ ਟਾਟੇ ਬਾਟ ਜਦੋਂ ਇਹ ਆਦਾਨੀ ਬਾਨੀਤਾ ਹੁੰਦੀ ਨਹੀਂ ਸੀ ਉਦੋਂ ਜਦੋਂ ਵੱਡੇ ਟਾਟੇ ਬਾਟੇ ਡਾਲਮੀਆਂ ਹੁੰਦੇ ਸੀ ਜੈਨ ਹੁੰਦੇ ਸੀ ਉਦੋਂ ਇਹ ਲੋਕ ਕਦੇ ਕੋਈ ਪਾਰਲੀਮੈਂਟ ਦਾ ਮੈਂਬਰ ਨਹੀਂ ਬਣ ਸਕਿਆ ਜੀ ਚਾਹੇ ਉਹ ਲੋਕ ਸਭਾ ਹੁੰਦੀ ਚਾਹੇ ਰਾਜ ਸਭਾ ਦੀ ਹੁੰਦੀ ਉਦੋਂ ਇਹ ਕਿਹਾ ਜਾਂਦਾ ਸੀ ਕਿ ਇਹ ਆਪਣੇ ਬੰਦਿਆਂ ਨੂੰ ਭੇਜ ਦਿੰਦੇ ਐ ਇਨਵੈਸਟਮੈਂਟ ਇਹ ਕਰਦੇ ਐ ਪੈਸਾ ਇਹ ਲਾਉਂਦੇ ਐ ਤੇ ਇਹਨਾਂ ਦੇ ਬੰਦੇ ਚਲੇ ਜਾਂਦੇ ਬਿਲਕੁਲ ਬਿਲਕੁਲ ਸਾਡੇ ਇਥੇ ਬਠਿੰਡੇ ਤੋਂ ਹੁੰਦੇ ਸੀਗੇ ਐਮ ਐਲ اے ਸੁਰਿੰਦਰ ਸਿੰਘਲਾ ਜਿਹੜੇ ਪਾਦ ਦੇ ਵਿੱਚ ਵਿੱਤ ਮੰਤਰੀ ਵੀ ਬਣ ਗਏ ਉਹਨਾਂ ਬਾਰੇ ਕਿਹਾ ਜਾਂਦਾ ਹੁੰਦਾ ਸੀ ਕਿ ਰਿਲਾਇੰਸ ਘਰਾਣੇ ਦੇ ਬੰਦੇ ਐ ਰਿਲਾਇੰਸ ਘਰਾਣੇ ਦੇ ਹੁਣ ਤਾਂ ਹਾਲਾਤ ਤੇ ਬਣ ਗਏ ਕਿ ਇੰਡਸਟਰੀ ਲਿਸਟ ਸਿੱਧੇ ਤੌਰ ਤੇ ਆਉਣ ਲੱਗੇ ਜੀ ਅਰਜਿੰਦਰ ਗੁਪਤਾ ਜਿੰਨਾਂ ਦੇ ਵਿੱਚੋਂ ਸਾਡੇ ਕੋਲੇ ਇੱਕ ਮਿਸਾਲ ਹੈ ਕਿ ਆਮ ਆਦਮੀ ਹੋਵੇ ਆਮ ਬੰਦੇਾਂ ਦੀ ਪਾਰਟੀ ਹੋਵੇ ਤੇ ਆਮ ਬੰਦੇਾਂ ਦੀ ਪਾਰਟੀ ਆਮ ਬੰਦਾ ਦੀ ਬਜਾਏ ਵਿਦਵਾਨਾਂ ਦੀ ਬਜਾਏ ਪੰਜਾਬ ਦੇ ਵਿੱਚ ਬੜੇ ਤਖੜੇ ਵਿਦਵਾਨ ਪਏ ਐ ਡਾਕਟਰ ਜਿਹੜੇ ਹੈਗੇ ਸਰਦਾਰਾ ਸੂਜਾਹਲਬਰਗੇ ਬੰਦੇ ਪਏ ਇੱਥੇ ਹੋਰ ਬੜੇ ਬੜੇ ਵੱਡੇ ਵਿਦਵਾਨ ਪਏ ਐ ਜਿੰਨਾ ਜਿੰਨਾ ਵਿਦਵਾਨਾਂ ਤੋਂ ਨੁਮੀਆਂ ਸੇਵਾਾਂ ਮਾਂ ਲਈਆਂ ਜਾ ਸਕਦੀਆਂ ਜੀ ਜੀ ਪਰ ਉਹਨਾ ਬਦਵਾਨ ਦੀ ਬਜਾਏ ਫਿਰ ਜਿਹੜੇ ਰਜਿੰਦਰ ਗੁਪਤਾ ਸਾਹਿਬ ਆ ਗਏ ਜੀ ਜੀ 5 ਕਹ ਹਜ਼ਾਰ ਕਰੋੜ ਰੁਪਏ ਦੀ ਟਰਨਓਵਰ ਹੈ ਜੀ ਤੇ ਹਰਕਿਸ਼ਨ ਸਿੰਘ ਸੁਰਜੀਤ ਤੋਂ ਲੈ ਕੇ ਜਿਹੜਾ ਇਹਨਾਂ ਦਾ ਸਫਰ ਹੈ ਉਹ ਹੁਣ ਅਰਵਿੰਦ ਕੇਜਰੀਵਾਲ ਤੱਕ ਤਾਂ ਹੋ ਗਿਆ ਹੋ ਗਿਆ ਜੀ ਹੋ ਗਿਆ ਹੋ ਗਿਆ ਅੱਛਾ ਢਿੱਲੋ ਸਾਹਿਬ ਹੁਣ ਅਗਲਾ ਨਿਸ਼ਾਨਾ ਇਹਨਾਂ ਦਾ ਕੀ ਹੋਊਗਾ ਰਜਿੰਦਰ ਗੁਪਤਾ ਜੀ ਦਾ ਅਗਲਾ ਨਿਸ਼ਾਨਾ ਕੀ ਹੈ ਉਹਦੇ ਬਾਰੇ ਵੀ ਦੱਸੋ ਹਰ ਇੰਡਸਟਰੀਅਲਿਸਟ ਦਾ ਹਰ ਕਾਰੋਬਾਰੀ ਦਾ ਹਰ ਪੋਲੀਟੀਕਲ ਬੰਦੇ ਦਾ ਹੁੰਦਾ ਕਿ ਮੈਂ ਐਦਾਂ ਵੱਡੀ ਪੋਜੀਸ਼ਨ ਹਾਸਲ ਕਰਾਂ ਜੀ ਜਿਹੜੇ ਥੋੜੇ ਸਾਡੇ ਵਰਗੇ ਬੰਦੇ ਹੁੰਦੇ ਨੇ ਜਿਨ੍ਹਾਂ ਦੀ ਕੋਈ ਵਿਚਾਰਤਾਰਾ ਹੁੰਦੀ ਹੈ ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸਾਡੇ ਦੇ ਕੱਲ ਨੂੰ ਇਹ ਇਲਜ਼ਾਮ ਨਾ ਲੱਗੇ ਕਿ ਪਾਰਟੀ ਬਦਲ ਗਿਆ ਬਿਲਕੁਲ ਜੀ ਬਿਲਕੁਲ ਇਹ ਉਸੇ ਪਾਰਟੀ 'ਚ ਖੜੇ ਰਹਿੰਦੇ ਜੀ ਇਹਨਾਂ ਦਾ ਹੁਣ ਨਿਸ਼ਾਨਾ ਨਹੀਂ ਦੀ ਮੈਂ ਫਿਰ ਉੱਥੇ ਹੀ ਵਿਆਖਿਆ ਕਰਨੀ ਚਾਹੂੰਗਾ ਕਿ ਪਰਜਾ ਮੰਡਲ ਤੋਂ ਕਮਿਊਨਿਸਟ ਪਾਰਟੀ ਸੀਪੀਐਮ ਸੀਪੀਐਮ ਤੋਂ ਬਾਅਦ ਫਿਰ ਦਿਆ ਅਕਾਲੀ ਦਲ ਦੇ ਨੇੜੇ ਹੋ ਗਿਆ ਅਕਾਲੀ ਦਲ ਤੋਂ ਬਾਅਦ ਕਾਂਗਰਸ ਦੇ ਨੇੜੇ ਹੋ ਗਿਆ ਕਾਂਗਰਸ ਤੋਂ ਬਾਅਦ ਆਜਾਦ ਮਾਦਮੀ ਪਾਰਟੀ ਕੇਂਦਰੀ ਸੱਤਾ ਦੇ ਨਾਲ ਇਹਨਾਂ ਨੇ ਕੇਂਦਰੀ ਸੱਤਾ ਦੇ ਨਾਲ ਆਪਦੀ ਸਾਥ ਪਾਉਣੀ ਹੈ ਤੇ ਕੇਂਦਰੀ ਸੱਤਾ ਜਦੋਂ ਫਿਰ ਇਹਨਾਂ ਨੇ ਆਪਣਾ ਬਿਜ਼ਨਸ ਸਫਲ ਵਧਵ ਕਰਨਾ ਜੀ ਇੱਕ ਛੋਟੀ ਜੀ ਧਾਗਾ ਫੈਕਟਰੀ ਤੋਂ ਇੱਕ ਛੋਟੀ ਜੀ ਦੁਕਾਨ ਤੋਂ ਚੱਲ ਕੇ ਜੇ ਅੱਜ ਇਹ 5000 ਕਰੋੜ ਰੁਪਏ ਦੀ ਟਰਨਓਵਰ ਹੈ ਇਹਨਾਂ ਦੀ ਜੀ ਤਾਂ ਫਿਰ ਤੁਸੀਂ ਇਹ ਦੇਖੋਗੇ ਜਦੋਂ ਕੇਂਦਰੀ ਸੱਤਾ ਨਾਲ ਆ ਫਿਰ ਉਹ ਹੱਥ ਪੈ ਗਿਆ ਜੀ ਆਪਣੇ ਆ ਸ਼ਾਜੀ ਜਾਨ ਮੋਦੀ ਜੀ ਦੀ ਹੋਗੀ ਕਿਰਪਾ ਫਿਰ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਹੋਰ ਆਦਾਨੀ ਨਹੀਂ ਇੱਕ ਗੁਪਤਾ ਪੈਦਾ ਹੋਊਗਾ ਜਿਹੜਾ ਆਦਾਨੀਆਂ ਨੂੰ ਵੀ ਮਾਤ ਕਰ ਸਕਦਾ ਤੇ ਉਹ ਰਜਿੰਦਰ ਗੁਪਤਾ ਹੋਊ ਹੋਰ ਕੋਈ ਨਹੀਂ ਹੋਣਾ ਬਹੁਤ ਬਹੁਤ ਧੰਨਵਾਦ ਜੀ ਢਿੱਲੋਂ ਸਾਹਿਬ ਤੁਹਾਡਾ ਤੁਸੀਂ ਇਹ ਜੇ ਕੋਈ ਸੁਝਾਅ ਹੈ ਸਾਡੇ ਫੇਸਬੁੱਕ ਪੇਜ ਬਖਤੌਰ ਢਿੱਲੋਂ ਫੇਸਬੁੱਕ ਪੇਜ ਤੇ ਜਰੂਰ ਦੱਸਿਓ ਤੇ ਸਬਸਕ੍ਰਾਈਬਰ ਫਾਲੋ ਸ਼ੇਅਰ ਜਰੂਰ ਕਰਿਆ ਕਰੋ ਕੋਈ ਵੀ ਕਿਸੇ ਕਿਸਮ ਦੀ ਤੁਹਾਨੂੰ ਸੁਝਾਅ ਤਾਂ ਇਨਬਾਕਸ ਦੇ ਵਿੱਚ ਪਲੀਜ਼ ਮੈਸੇਜ ਕਰਦਿਆ ਕਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ